ਹਾਂਜੀ, ਅੱਜ ਅਸੀਂ ਆਪ ਜੀ ਨੂੰ ਦੁਪੱਟੇ ਨੂੰ ਫਿਨਿਸ਼ਿੰਗ ਪੱਟੀ ਲਗਾਉਣ ਦੀ ਜਾਚ ਦੱਸਾਂਗੇ ਔਰ ਕਾਰਨਰ ਵੀ ਇਹਦੇ ਵਧੀਆ ਤਰੀਕੇ ਦੇ ਨਾਲ ਫੋਲਡ ਹੋਏ ਹੋਣਗੇ, ਕਿਉਂਕਿ ਸ਼ਰਟ ਨੂੰ ਲਾਉਣੀ ਕੁਝ ਹੋਰ ਹੁੰਦੀ ਹੈ ਔਰ ਦੁਪੱਟੇ ਨੂੰ ਕੁਝ ਹੋਰ ਤਰੀਕੇ ਨਾਲ ਲੱਗਦੀ ਹੈ, ਠੀਕ ਹੈ। ਥੋੜਾ ਜਿਹਾ ਮਤਲਬ ਇਹਦਾ ਚੇਂਜਸ ਹੁੰਦੇ ਨੇ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ? ਚਾਰ ਚੁਫੇਰੇ ਦੁਪੱਟੇ ਨੂੰ ਪ੍ਰੈਸ ਕਰ ਲੈਣਾ ਹੈ ਵਧੀਆ ਕਰਕੇ। ਖਾਸ ਕਰਕੇ ਆ ਕੰਨੀਆਂ ਆਪਾਂ ਪ੍ਰੈਸ ਕਰਨੀਆਂ ਨੇ। ਔਰ ਸਭ ਤੋਂ ਪਹਿਲਾਂ ਆਪਾਂ ਸਿੰਗਲ ਫੁੱਟ ਇਹਨੂੰ ਮਸ਼ੀਨ ਹਟਾ ਕੇ ਦੂਸਰਾ ਵਾਲਾ ਫੁੱਟ ਸਿੰਪਲ ਆਪਾਂ ਪ੍ਰੈਸ਼ਰ ਤਿੰਨ ਇਨ ਵਨ ਫੁੱਟ ਲਗਾ ਲਿਆ, ਠੀਕ ਹੈ। ਆੜੀ ਕੰਨੀ ਹੈ ਨਾ ਅੱਧੇ ਇੰਚ ਦੀ, ਸਿਰਫ ਇਹਨੂੰ ਛੱਡਦਿਆਂ ਹੋਇਆਂ ਆਪਾਂ ਇਹਦੇ ਉੱਪਰ ਇਸ ਤਰੀਕੇ ਨਾਲ ਸਿਲਾਈ ਲਗਾਉਣੀ ਹੈ। ਤੇ ਆਹ ਵੇਖੋ, ਸਿਰਫ ਆ ਜਿਹੜੀ ਕੰਨੀ ਕਿਨਾਰੀ ਕਹਿੰਦੇ ਆਪਾਂ, ਕੰਨੀ ਵੀ ਕਹਿ ਲੈਂਦੇ, ਕਿਨਾਰੀ ਵੀ, ਸਿਰਫ ਉਹਨੂੰ ਵਿੱਚ ਥੱਲੇ ਨੀਚੇ ਸਾਈਡ ਨੂੰ ਆਪਾਂ ਰੱਖਣਾ ਹੈ ਤੇ ਆਪਣਾ ਜਿਹੜਾ ਦੁਪੱਟਾ ਹੈ ਉਹ ਆਪਾਂ ਸਿੱਧੀ ਸਾਈਡ ਨੂੰ ਉੱਪਰ ਹੈ, ਠੀਕ ਹੈ। ਆ ਨੀਚੇ ਉਲਟੀ ਸਾਈਡ ਹੈ, ਅਗਰ ਤੁਹਾਡਾ ਐਮਬ੍ਰੋਇਡਰੀ ਵਗੈਰਾ ਜਾਂ ਕੋਈ ਹੋਰ ਦੁਪੱਟਾ ਹੋਏ ਤੇ ਪ੍ਰਿੰਟਡ। ਇਸ ਤਰੀਕੇ ਦੇ ਨਾਲ ਆ ਵੇਖੋ ਕਿੰਨੀ ਪਿਆਰੀ ਸਾਡੀ ਫਿਨਿਸ਼ਿੰਗ ਦੇ ਨਾਲ ਲੱਗੀ ਹੋਈ ਪਾਈਪਿੰਗ ਉੱਪਰ ਦਿਖਾਈ ਦੇ ਰਹੀ ਹੈ। ਔਰ ਸਿਰਫ ਆਪਾਂ ਕਿਨਾਰੀ ਦਬਾ ਕੇ ਆਪਾਂ ਇਸ ਤਰੀਕੇ ਦੇ ਨਾਲ ਸਿਰਫ ਅੱਧੇ ਅੱਧੇ ਇੰਚ ਦੇ ਮਾਰਜਨ ਦੇ ਨਾਲ ਆਪਾਂ ਇਹਨੂੰ ਕੱਪੜੇ ਨੂੰ ਥੱਲੇ ਦਬਾਉਣਾ ਹੈ ਦੁਪੱਟੇ ਦੇ ਨੂੰ। ਔਰ ਤੁਸੀਂ ਇੰਨਾ ਧਿਆਨ ਰੱਖਣਾ ਕਿ ਦੁਪੱਟੇ ਦੇ ਕੱਪੜੇ ਨੂੰ ਬਿਲਕੁਲ ਨਹੀਂ ਖਿੱਚਣਾ। ਹੁਣ ਆਪਾਂ ਸਿਰੇ ਨੂੰ ਲਗਾ ਲਈ ਸੀ, ਹੁਣ ਆ ਪੱਲੇ ਨੇ ਸਾਈਡ ਤੇ, ਤੇ ਆਪਾਂ ਬਿਲਕੁਲ ਪੱਲਿਆਂ ਨੂੰ ਜਰਾ ਵੀ ਨਹੀਂ ਖਿੱਚਣਾ ਔਰ ਨਾ ਹੀ ਆਪਾਂ ਇਹਨੂੰ ਇਸ ਤਰੀਕੇ ਨਾਲ ਉੱਪਰ ਵਾਲੀ ਜਿਹੜੀ ਫਿਨਿਸ਼ਿੰਗ ਪੱਟੀ ਉਹਨੂੰ ਖਿੱਚਣਾ, ਨਹੀਂ ਤੇ ਝੋਲ ਆ ਜਾਏਗਾ, ਉਹ ਅੱਛਾ ਨਹੀਂ ਲੱਗਦਾ, ਫਿਰ ਉਹ ਜਿਗਜੈਗ ਜਿਹਾ ਟਾਈਪ ਬਣ ਜਾਂਦਾ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਅੱਧੇ ਇੰਚ ਪਿੱਛੇ ਹੀ ਆਪਾਂ ਸਿਲਾਈ ਨੂੰ ਰੋਕ ਦੇਣਾ ਹੈ ਕਿਨਾਰੀ ਛੱਡ ਕੇ, ਠੀਕ ਹੈ। ਫਿਰ ਆਪਾਂ ਨੀਚੇ ਨੂੰ ਆ ਵੇਖੋ ਇਹਨੂੰ ਪਲਟ ਲੈਣਾ ਹੈ ਕਿਨਾਰੀ ਨੂੰ, ਅੱਧੇ ਇੰਚ ਦੀ ਹੀ ਨੀਚੇ ਆ ਵੇਖੋ ਇੱਧਰ ਕਿਨਾਰੀ ਦਿਖਾਈ ਦੇ ਰਹੀ ਹੈ ਸਾਨੂੰ। ਔਰ ਸਾਡੀ ਫਿਨਿਸ਼ਿੰਗ ਪੱਟੀ ਨੂੰ ਪਿੱਛੇ ਨੂੰ ਸਾਰਾ ਇਹਨੂੰ ਫੋਲਡ ਕਰਕੇ ਤੇ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਵੀ ਨੀਚੇ ਨੂੰ ਦਬਾ ਲੈਣਾ ਹੈ। ਔਰ ਇੱਥੇ ਆਪਾਂ ਸਿਲਾਈ ਨੂੰ ਜ਼ਰੂਰ ਪੱਕਾ ਕਰ ਲੈਣਾ ਹੈ, ਕਿਉਂਕਿ ਇੱਥੇ ਉਧੜਨ ਦੀ ਕੋਈ ਵੀ ਚਾਂਸ ਨਾ ਰਵੇ। ਔਰ ਫਿਰ ਇੱਧਰੋਂ ਕਿਨਾਰੇ ਕਿਨਾਰੇ ਆਪਾਂ ਕਿਨਾਰੀ ਨੂੰ ਸਿਰਫ ਨੀਚੇ ਦਬਾ ਕੇ ਔਰ ਆਪਾਂ ਇਸ ਤਰੀਕੇ ਨਾਲ ਸਿੰਗਲ ਫੁੱਟ ਦੇ ਨਾਲ ਤੁਸੀਂ ਲਗਾਉਣਾ ਚਾਹੋ, ਅਗਰ ਡਬਲ ਫੁੱਟ ਦੇ ਨਾਲ, ਅਗਰ ਜਿਹੜਾ ਦੂਜਾ ਵਾਲਾ ਪ੍ਰੈਸ਼ਰ ਵਾਲਾ ਫੁੱਟ ਹੁੰਦਾ ਉਹਦੇ ਨਾਲ ਲਗਾਉਣੀ ਚਾਹੋ ਲਗਾ ਸਕਦੇ ਹੋ। ਇਹ ਸਿਰਫ ਕਿ ਤੁਸੀਂ ਪ੍ਰੈਕਟਿਸ ਕੀਤੀ ਹੋਵੇ ਤੇ ਨਾਰਮਲ ਫੁੱਟ ਦੇ ਨਾਲ ਵੀ ਲੱਗ ਜਾਂਦੀ, ਠੀਕ ਹੈ। ਇਹਦੇ ਕਾਰਨਰ ਬਣਾਵਾਂਗੇ ਬਾਅਦ ਵਿੱਚ। ਔਰ ਇਸ ਤਰੀਕੇ ਨਾਲ ਆਪਾਂ ਇਹਨੂੰ ਉੱਪਰੋਂ ਦੀ ਸਟਿਚ ਕਰ ਦਾਂਗੇ, ਠੀਕ ਹੈ। ਔਰ ਹੁਣ ਆਪਾਂ ਬਾਕੀ ਦੀ ਕੰਪਲੀਟ ਕਰਕੇ ਤੁਹਾਨੂੰ ਇਹਦੀ ਫਾਈਨਲ ਲੁੱਕ ਵਿਖਾਉਂਦੇ ਹਾਂ ਔਰ ਲਾਸਟ ਦੇ ਵਿੱਚ ਵੀ ਵਿਖਾਉਂਦੇ ਹਾਂ ਕਿ ਕਿਵੇਂ ਇਹਨੂੰ ਇਹਨੂੰ ਇਹਦੀ ਜਿਹੜੀ ਫਿਨਿਸ਼ਿੰਗ ਪੱਟੀ ਹੈ ਕਿੱਥੇ ਆਪਾਂ ਬੰਦ ਬੰਦ ਕਰਨੀ ਹੈ ਔਰ ਜਦੋਂ ਆਪਾਂ ਇਹਨੂੰ ਬਿਲਕੁਲ ਰੈਡੀ ਕਰਨਾ ਹੈ ਲਾਸਟ ਦੇ ਵਿੱਚ ਉੱਥੋਂ ਆਪਾਂ ਕਿਵੇਂ ਕਰਨਾ ਹੈ। ਔਰ ਆ ਵੇਖੋ ਸਾਡਾ ਫਿਰ ਦੁਬਾਰਾ ਇੱਕ ਹੋਰ ਕਾਰਨਰ ਆ ਗਿਆ ਹੈ ਵੀ ਅੱਧੇ ਇੰਚ ਨਾਲ ਇੱਥੇ ਮਾਰਕ ਕਰ ਲੈਂਦੇ ਹਾਂ ਆਪਾਂ। ਆਪਾਂ ਨੂੰ ਆਪ ਜੀ ਨੂੰ ਕੋਲੋਂ ਦੀ ਵਿਖਾ ਰਹੇ ਹਾਂ ਤਾਂ ਕਿ।